ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਕਿ ਕਣਕ ਦੀ ਕਟਾਈ ਸ਼ੁਰੂ ਹੋ ਚੁੱਕੀ ਹੈ, ਮੰਡੀਆਂ ਦੇ ਵਿੱਚ ਵੀ ਕਣਕ ਆਉਣੀ ਸ਼ੁਰੂ ਹੋ ਚੁੱਕੀ ਹੈ। ਸਰਕਾਰ ਵੱਲੋਂ ਇੱਕ 1 ਅਪ੍ਰੈਲ ਤੋਂ ਜਿਹੜੀ ਇਸ ਦੀ ਬੋਲੀ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਹੁਣ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਪਰ ਕਿਤੇ ਨਾ ਕਿਤੇ ਇਸ ਵਾਰ ਫੇਰ ਕਿਸਾਨਾਂ ਨੂੰ ਖੱਜਲ ਹੋਣਾ ਪੈ ਰਿਹਾ ਹੈ। ਗੱਲ ਕੀਤੀ ਜਾਵੇ ਫਰੀਦਕੋਟ ਦੀ, ਤਾਂ ਫਰੀਦਕੋਟ ਦੀ ਮੰਡੀ ਦੇ ਵਿੱਚ ਪਿਛਲੇ 3-4 ਦਿਨਾਂ ਤੋਂ ਕਿਸਾਨ ਮੰਡੀ ਦੇ ਵਿੱਚ ਬੈਠੇ ਹਨ। ਇਸ ਵਿੱਚ ਇੱਕ ਕਿਸਾਨ ਨੇ ਆਪਣਾ ਦੁੱਖ ਜ਼ਾਹਰ ਕੀਤਾ ਕਿ ਉਹ ਪਿਛਲੇ 4 ਦਿਨਾਂ ਤੋਂ ਮੰਡੀ ਦੇ ਵਿੱਚ ਬੈਠਾ ਹੈ ਅਤੇ ਉਸ ਦੀ ਜਿਹੜੀ ਫਸਲ ਹੈ ਤੋਲੀ ਨਹੀਂ ਜਾ ਰਹੀ। ਉਹ ਕਿਹਾ ਕਿ ਨਮੀ ਵੱਧ ਦੱਸੀ ਜਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦੀ ਫਸਲ ਦੀ ਤੁਲਾਈ ਨਹੀਂ ਕੀਤੀ ਗਈ ਤਾਂ ਉਹ ਆਪਣੀ ਫਸਲ ਨੂੰ ਮਾਰਕੀਟ ਕਮੇਟੀ ਦਫ਼ਤਰ ਦੇ ਬਾਹਰ ਅੱਗ ਲਾ ਦੇਵੇਗਾ। ਪਰ ਦੂਜੇ ਪਾਸੇ ਇਸ ਸੰਬੰਧ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਅਮਨ ਸਿੰਘ ਬਾਬਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਸਰਕਾਰ ਦੀਆਂ ਜੋ ਹਦਾਇਤਾਂ ਨੇ ਉਸ ਮੁਤਾਬਕ ਜੋ ਨਮੀ ਦੀ ਗੱਲ ਕਹੀ ਗਈ ਹੈ, ਉਸ ਨਮੀ ਦੇ ਪੂਰੀ ਕਰਨ ਤੇ ਹੀ ਜਿਹੜੀ ਤੁਲਾਈ ਕੀਤੀ ਜਾ ਰਹੀ ਹੈਗੀ ਆ। ਹੁਣ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਜੋ ਦਾਅਵੇ ਕੀਤੇ ਗਏ ਨੇ, ਜੋ ਨਮੀ ਦੀ ਮਾਤਰਾ ਰੱਖੀ ਗਈ ਹੈ, ਜੋ ਕਿਸਾਨਾਂ ਨੂੰ ਜਾਂ ਫਿਰ ਕਿਸਾਨਾਂ ਨੂੰ ਜੋ ਸਮੱਸਿਆ ਆ ਰਹੀਆਂ ਨੇ, ਇਹਨਾਂ ਦਾ ਹੱਲ ਕਦੋਂ ਹੁੰਦਾ ਹੈ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਦੁਖੀ ਹੋਏ ਕਿਸਾਨ ਨੇ ਅਤੇ ਨਾਲ ਕੀ ਕਿਹਾ ਮਾਰਕੀਟ ਕਮੇਟੀ ਦੇ ਚੇਅਰਮੈਨ ਅਮਨਜੀਤ ਸਿੰਘ ਬਾਬਾ ਨੇ।
ਕਿਹੜਾ ਪਿੰਡ ਆ?
ਰਾਂਝਾਂ ਵਾਲਾ ਜੀ।
ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਆ ਰਹੀ ਹੈ ਜੀ, 80 ਕੁ ਗੱਟੇ ਕਣਕ ਦੇ ਆ ਸਾਰੇ ਮੇਰੇ। ਸੋਮਵਾਰ ਤੜਕੇ ਦਾ ਆਇਆ, ਠੀਕ ਹੈ। ਪੁੱਤ ਮੇਰਾ ਮਰਿਆ, ਪੋਤਰਾ ਨਿੱਕਾ ਜਿਹਾ 16 ਸਾਲ ਦਾ, ਘਰੇ ਪਹੂ ਟਾਂਡਾ ਭੁੱਖਾ ਮਰੀ ਜਾਂਦਾ। ਕਣਕ ਦੇ ਵਿੱਚ ਕੋਈ ਕਮੀ ਕੱਢ ਦੇਣ। ਤੇ ਇਹ ਕਦੇ 14 ਆਖ ਦਿੰਦੇ ਆ, ਕਦੇ 15 ਆਖ ਦਿੰਦੇ ਆ, ਕਣਕ ਭਰ ਨਹੀਂ ਰਹੇ। ਅਸੀਂ ਬੜੇ ਮੈਂ ਦੁਖੀ ਹੋਇਆ ਪਿਆ, ਅੱਜ ਮੈਂ ਅੱਗ ਲਾਉਣ ਤੋਂ ਹੋਇਆ ਪਿਆ। ਵਖੀਰ ਦੀ ਬਾਜੀ ਨੂੰ ਮੈਂ ਆਹ ਡੱਬੀ ਲੈ ਕੇ ਆਇਆ ਤੇ ਮੈਂ ਘਸਾ ਦੇਣੀ ਆ। ਫਿਰ ਇਹ ਤੋਂ ਫਿਰ ਮਰੇ ਚੰਗੇ ਆ, ਹੋਰ ਕੀ ਕਰ ਸਕਦੇ ਆ? ਹੋਰ ਕੋਈ ਹੱਲ ਨਹੀਂਗਾ। ਇਹ ਤੋਂ ਮਰ ਜਾਂਗੇ। ਇਹ 80 ਗੱਟੇ ਕਣਕ ਦੇ ਕੱਲ੍ਹ ਉਹਨੇ ਉਹਦੀ ਮਿਹਨਤ ਕੀਤੀ ਆ, ਆੜ੍ਹਤੀਆਂ ਨੇ ਵੀ ਆਖਿਆ ਵੀ ਬਾਪੂ ਦੀ ਕਣਕ ਤੋਲ ਦੇ, ਇਹਦੇ ਵਿੱਚ ਕੋਈ ਕਮੀ ਨਹੀਂ ਗੀ ਕੋਈ, 80 ਗੱਟੇ ਕਿੱਡੀ ਗੱਲ ਹੈ। ਉਹਨੇ ਆਖਿਆ ਨਹੀਂ, ਮੈਂ ਨਹੀਂ ਤੋਲੂੰਗਾ, ਮੇਰੇ ਮੋਚਰ 'ਚ ਨਹੀਂ ਆਉਂਦੀ। 7 ਵਜੇ ਆਉਣਾ, ਫਿਰ ਇਸ ਵੇਲੇ ਆਵੇ। ਕਣਕ ਦਾ ਕਾਨੂੰਨ ਹੈ ਦੁਪਹਿਰੇ ਆਵੇ ਤੇ ਕਣਕ ਤਪੀ ਹੁੰਦੀ ਹੈ। 7 ਵਜੇ ਕੋਈ ਕਾਨੂੰਨ ਹੈ? 7 ਵਜੇ ਆ ਕੇ ਤੇ ਕਣਕ ਦੇ ਉਦੋਂ ਤਾਂ ਕਣਕ ਫੇਰ ਸੱਲ ਵੜ ਜਾਂਦੀ ਹੈ। ਦੱਸੋ ਕਿ ਜਾਈਏ ਕਿੱਧਰ ਨੂੰ, ਕੀ ਕਰੀਏ? ਮੁੰਡਾ ਮੇਰਾ ਮਰਿਆ।
ਖਰੀਦ ਵਾਲੇ 7 ਵਜੇ ਆਉਂਦੇ ਆ?
7 ਵਜੇ, 7 ਵਜੇ ਆ ਕੇ ਉਹਨੇ ਮੋਚਰ ਕੱਢਿਆ। 7 ਵਜੇ ਤੋਂ ਅੱਗੇ ਆਉਂਦੇ ਨੂੰ ਦੱਸੋ, ਉਦੋਂ ਹੈ ਟਾਈਮ ਕੋਈ ਆਉਣ ਦਾ?
ਕਿੰਨੇ ਕਿੱਲੇ ਜ਼ਮੀਨ ਆ?
2.75 ਕਿੱਲੇ।
2.75
ਉਹ ਵੀ ਮੇਰੇ ਕੋਲ ਠੀਕ ਨਾ ਜਾਂ 1.5 ਕਿੱਲਾ ਨੂੰਹ ਦੀ ਹੈ, 2.5 ਕਿੱਲੇ ਹੀ ਹੈ। ਹਾਂ, ਉਹਨਾਂ ਦੀ ਹੈ। ਦੱਸੋ ਕਿਹੜੇ ਪਾਸੇ ਜਾਈਏ?
ਤੁਹਾਡਾ ਜੀ?
ਰਹੀ ਗੁਰਦਾਸ ਬਰਾੜਾ ਪਿਪਲੀ ਤੋਂ।
ਕਦੋਂ ਤੋਂ ਬੈਠੇ ਹੋ ਤੇ ਕੀ ਸਥਿਤੀ ਹੈ ਖਰੀਦ ਦੀ ਕਣਕ ਦੀ?
ਸਾਨੂੰ ਜੀ ਅੱਜ 4 ਦਿਨ ਹੋ ਗਏ, ਜਮਾਂ ਸੁੱਕੀ ਕਣਕ ਸੀਗੀ ਤੇ।
ਉਹ ਤਿੰਨਾਂ ਚਾਰਾਂ ਮਸ਼ੀਨਾਂ ਵਾਲਿਆਂ ਨੂੰ, ਗੁਆਂਢੀਆਂ ਗੁਆਂਢੀਆਂ ਨੂੰ ਵਿਖਾ ਕੇ ਫੇਰ ਵੱਢੀ ਆਈ। ਕੋਈ ਹੈ ਨਹੀਂ, ਪਹਿਲਾਂ ਆੜ੍ਹਤੀਆਂ ਨੂੰ ਪੁੱਛ ਕੇ ਗਏ, ਇਹ ਕਹਿੰਦੇ ਵੀ ਸੁੱਕੀ ਵੱਢ ਕੇ ਲਿਆਇਓ ਤੇ ਸੁੱਕੀ ਕਣਕ ਵੱਢੀ ਆ। ਹੁਣ ਸਾਨੂੰ ਤਾਂ ਕੋਈ ਲੱਗਦਾ ਨਹੀਂ ਇਹਦੇ ਚ ਗਿੱਲਾ। ਇਹ ਕਹੀ ਜਾਂਦੇ 14 ਮੁਕਚਰ ਆਉਂਦਾ ਜੀ, 15 ਆਉਂਦਾ, ਕੋਈ ਕਹਿ ਦਿੰਦਾ ਕਿਸੇ ਨੂੰ। ਹੁਣ 14 15 ਦਾ ਢੋਲਾਂ ਚੋਂ ਕੱਢ ਕੇ ਲਿਆਈਏ ਕਣਕ, ਉਹਦਾ ਵੀ ਇੰਨਾ ਹੀ ਆਊਗਾ ਜੀ, 13 14 ਤਾਂ ਉਹਦਾ ਵੀ ਆਉਂਦਾ ਹੈ। ਤੇ ਇਹਦਾ ਹੁਣ ਕੋਈ ਸਰਕਾਰ ਨੂੰ ਢਿੱਲ ਦੇਣੀ ਚਾਹੀਦੀ ਵੀ।
ਅੱਜ ਚੌਥਾ ਦਿਨ ਹੋ ਗਿਆ ਜੀ। ਇਹ ਤਿੰਨੇ ਤਾਂ ਆ ਜਾਂਦੇ ਆ, ਮੁੱਠ ਭਰ ਕੇ ਪਾ ਲੈਂਦੇ, ਉਹ ਵੀ ਇੱਕ ਥਾਂ ਹੀ। ਇਹਦੀ ਵੀ 400 ਢੇਰੀਏ ਪਾਈ ਗਈ, ਕਿਸੇ ਪਾਸੇ ਗਿੱਲੀ ਹੁੰਦੀ ਮਾੜੀ ਮੋਟ ਤੇ ਵੇਖ ਕੇ ਇਹਦੇ ਸਿੱਟ ਕੇ ਕਣਕ ਦੇ ਡੰਡੀ ਲੱਗਦੇ।
ਤੇ ਕਿਉਂ ਹੋਈ ਕਿਉਂ ਨਹੀਂ ਇਹ ਮੋਇਸਚਰ? ਕਹਿੰਦੇ ਕਿਉਂ ਆ ਜ਼ਿਆਦਾ ਮੋਇਸਚਰ?
ਇੱਕ ਤਾਂ ਜੀ ਮੌਸਮ ਵੀ ਸਿੱਧਾ ਹੀ ਆ ਜੀ।
ਕੀ ਪਤਾ ਹੁਣ।
ਹੁਣ ਇਹ ਦੇਖੋ ਜੀ, ਜੇ ਸਿੱਧੀ ਹਵਾ ਵਗ ਜੇ ਤਾਂ ਸਾਡੇ ਤੂੜੀ ਵਾਲੀ ਮਸ਼ੀਨ ਨਹੀਂ ਫੇਰ ਚੱਲਦੀ, ਹਨਾ। ਇਹ ਜੇ ਮੌਸਮ ਹੀ ਹੈ ਜਾਂ ਹੁਣ ਇਹ ਜ਼ਿਮੀਂਦਾਰ ਦੇ ਤਾਂ ਕੀ ਬਸ ਹੈ।
ਬਾਪੂ, ਜਿਹੜਾ ਤੁਸੀਂ ਕਹਿ ਰਹੇ ਸੀਗੇ ਵੀ ਕਣਕ ਜੇ ਢੋਲਾਂ 'ਚ ਵੀ ਆਉਂਦੀ ਆ, ਉਹ ਵੀ ਨਹੀਂ ਇਸ ਚੱਕੀ ਵਾਲੇ ਵੀ ਕਹਿੰਦੇ ਆ।
ਹਾਂ, ਕਹਿੰਦੇ ਆ। ਹੁਣ ਸੁੱਕੀ ਕਣਕ ਪਾਉਣੇ ਅਸੀਂ ਇੱਕ ਡਰਮਾਂ 'ਚ, ਤੇ ਜਦੋਂ ਆਟਾ ਭੇਜਦਾ ਅਖੀਰਲੀ ਬਾਜੀ ਤੇ ਚੱਕੀ ਵਾਲਾ ਆਖੂਗਾ ਤੁਹਾਡੀ ਕਣਕ ਗਿੱਲੀ ਆ। ਹੈਂ, ਇਹ ਹਿਸਾਬ ਆ।
ਕੀ ਕੀ ਲੱਗਦਾ, ਕਿੰਨਾ ਕੁ ਚਾਹੀਦਾ ਮੋਇਸਚਰ ਜਿਹੜਾ ਆਸਾਨ ਹੋਊਗਾ?
14 14.5 ਤਾਂ ਚਾਹੀਦਾ ਹੀ ਹੈ, ਚਲੋ ਘੱਟ ਤੋਂ ਘੱਟ।
14 ਵੀ ਹੋਵੇ ਫੇਰ ਹੀ ਬਹੁਤ ਢੇਰੀਆਂ ਆ ਜਾਂਦੀਆਂ ਯਾਰ ਵਿੱਚ।
ਤੇ ਰਾਤ ਦੀ ਕੀ ਸਥਿਤੀ ਹੈ ਫਿਰ, ਜੋ ਰਾਤ ਰਹਿਣਾ ਪੈਂਦਾ ਇੱਥੇ?
ਰਾਤ ਜੀ ਵੇਖੋ, ਇੱਥੇ ਕਿਸੇ ਆੜ੍ਹਤੀਏ ਦੇ ਬਾਥਰੂਮ ਨਹੀਂ। ਜੇ ਬੰਦੇ ਦੇ ਦਰਦ ਹੋਵੇ ਨਾ, ਇੱਥੇ ਕਿਤੇ ਜਾਣ ਨੂੰ ਥਾਂ ਨਹੀਂ ਹੈ। ਤੇ ਜਿਹੜੇ ਬੰਦੇ ਤੋਂ ਬੈਠਾ ਜਾਂਦਾ, ਉਹ ਐਡਾ ਬੰਦਾ ਤੰਗ ਆ ਨਾ ਇੱਥੇ, ਪੁੱਛ ਹੀ ਨਾ। ਤੇ ਇੱਥੇ ਆਖਣਗੇ ਸਾਰੀਆਂ ਅਸੀਂ ਸਹੂਲਤਾਂ ਦਿੰਦੇ ਆ, ਹੈ, ਤੇ ਪੈਸੇ ਕੱਟੀ ਜਾਂਦੇ ਆ।
ਮੋਟਾ ਮੱਛਰ।
ਹਾਂ, ਐਡਾ ਜਿਹੜਾ ਮੋਟਾ ਮੱਛਰ ਆ। ਇਹ ਆਪ ਤਾਂ ਘਰਾਂ ਨੂੰ ਉੱਠ ਜਾਂਦੇ ਆ, ਹੈਂ।
ਪੀਣ ਵਾਲੇ ਪਾਣੀ ਦਾ
ਪੀਣ ਵਾਲਾ ਪਾਣੀ ਘਰੋਂ ਲਿਆਉਣੇ ਆ, ਘਰੋਂ ਲਿਆਉਣੇ ਬੋਤਲਾਂ ਭਰ ਭਰ ਕੇ, ਘਰੋਂ ਲਿਆਉਣੇ ਬੋਤਲਾਂ ਭਰ ਭਰ ਕੇ। ਹੁਣ ਇੱਥੇ ਲੈਟਰੀਨ ਆ ਉਹ ਆ 3 ਮੀਲ ਤੇ, ਤੇ ਇਕੱਲਾ ਬੰਦਾ ਕਣਕ ਛੱਡ ਕੇ ਇੱਥੋਂ ਕਿੱਥੇ ਜਾਊਗਾ ਬਈ? ਜਾ ਸਕਦਾ? ਮਗਰੋਂ ਕਣਕ ਚੱਕ ਕੇ ਲੈ ਜਾਣਗੇ। ਹਾਂ।
ਕਣਕ ਬਹੁਤ ਵਧੀਆ, ਝਾੜ ਬਹੁਤ ਵਧੀਆ ਇਸ ਵਾਰੀ। ਜਿਹੜਾ ਮੌਸਮ ਦੇ ਮਗਲੇ ਕਰਕੇ ਠੰਡਕ ਹੋਈ ਹੈ, ਝਾੜ ਬਹੁਤ ਵਧੀਆ ਹੋਣ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਮ ਪੱਕ ਜਾਂਦੀ ਫਸਲ। ਉਸੇ ਤਹਿਤ ਏਜੰਸੀਆਂ ਵਾਲੇ ਜੋ ਕੰਬਾਈਨਾਂ ਵਾਲੇ ਆ, ਜੋ ਹਾਰਵੈਸਟ ਕਰਦੇ ਆ, ਉਹਨਾਂ ਨੇ ਆਪਦੇ ਹਿਸਾਬ ਨਾਲ ਫਸਲ ਉਸੇ ਤਰੀਕੇ ਨਾਲ ਜਦੋਂ ਪੱਕ ਗਈ, ਰੰਗ ਆ ਗਿਆ ਤੇ ਫਸਲ ਲੈ ਆਂਦੀ, ਪਰ ਉਹਦੇ ਵਿੱਚ ਮੋਇਸਚਰ ਜ਼ਿਆਦਾ ਸੀ। ਹੁਣ ਕਈਆਂ ਦੇ ਅਸੀਂ ਵਾਰ-ਵਾਰ ਇੱਥੇ ਟੈਸਟ ਕੀਤਾ ਹੈ, ਕਈਆਂ ਦਾ 21 ਵੀ ਆਇਆ, 17 18 ਆਮ ਹੀ ਤੁਰਿਆ ਫਿਰਦਾ ਇਸ ਗੱਲ ਦਾ। ਉਹਦੇ ਤਹਿਤ ਅਸੀਂ ਉਹਨਾਂ ਨੂੰ ਵੀ ਬਹੁਤ ਪੱਖਾ ਪੁੱਖਾ ਵੀ ਲਾ ਰਿਹਾ, ਮਿਹਨਤ ਕਰ ਰਹੇ ਆ ਤੇ ਲੋਕਾਂ ਨੂੰ ਅਵੇਅਰ ਵੀ ਕੀਤਾ, ਭਾਈ ਤੁਸੀਂ ਜਿਹੜਾ 12 ਮੋਇਸਚਰ ਰਿਕਮੈਂਡਡ ਹੈਗਾ ਉਹਦੇ ਤੇ ਲੈ ਕੇ ਆਓ ਤਾਂ ਕਿ ਤੁਹਾਡਾ ਨਾਲ ਦੀ ਨਾਲ ਮਾਲ ਵਿਕ ਜਾਵੇ, ਵਿਕ ਕੇ ਨਾਲ ਦੀ ਨਾਲ ਹੋ ਜਾਣ, ਇਸ ਗੱਲ ਕਲੀਅਰ ਹੋ ਜਾਵੇ।
ਕਿੰਨੀ ਕੁ ਖਰੀਦ ਹੋ ਚੁੱਕੀ ਹੈ ਤੇ ਕਿੰਨੀ ਕੁ ਰਹਿ ਗਈ?
ਮਗਰਲੇ ਹਫਤੇ ਦਾ ਜਿਹੜੀ ਸਰਕਾਰੀ ਪਰਚੇਜ਼ ਸ਼ੁਰੂ ਹੋਈ ਵੀ ਹੈ, 4421 ਟਨ ਜਿਹੜੇ ਹੈ ਉਹ ਆਪਾਂ ਖਰੀਦ ਕਰ ਚੁੱਕੇ ਸਰਕਾਰੀ ਏਜੰਸੀ, ਜੋ ਕਿ ਉਹ ਗਡਾਊਨਾਂ ਵਿੱਚ ਲੱਗ ਚੁੱਕੀ ਹੈ। ਲਗਭਗ ਇੰਨੀ ਕੀ ਹੈ ਜਾਂ ਥੋੜ੍ਹੀ ਜਿਹੀ ਘੱਟ ਆ, 3000 ਟਨ ਜਿਹੜੀ ਹੈਗੀ ਆ ਉਹ ਅਣਵੇਕਿਆ ਪਿਆ, ਉਹ ਮੋਇਸਚਰ ਵੱਧ ਹੋਣ ਕਰਕੇ ਪਿਆ ਹੈਗਾ। ਪਰ ਬਹੁਤ ਸਾਰੇ ਵਧੀਆ ਪ੍ਰਬੰਧ ਲੱਗ ਰਹੇ ਆ ਤੇ ਕੁਦਰਤ ਦਾ ਥੋੜ੍ਹਾ ਜਿਹਾ ਮੌਸਮ ਦਾ ਅੱਜ ਵੀ ਉਵੇਂ ਬੱਦਲਵਾਈ ਜੀ, ਇੱਕ ਦਿਨ ਧੁੱਪ ਲੱਗਦੀ ਹੈ ਤੇ ਬੱਦਲਵਾਈ ਉਵੇਂ ਰਹਿਣ ਕਰਕੇ ਫਿਰ ਮਤਲਬ ਕਿ ਮੋਇਸਚਰ ਨਹੀਂ ਡਾਊਨ ਆ ਰਿਹਾ ਹੈਗਾ। ਪਰ ਲੋਕ ਸਮਝਦਾਰ ਕਿਸਾਨ ਹੁਣ ਸਮਝ ਗਏ ਆ, ਪਰ ਉਹ ਨਹੀਂ, ਉਹ ਵਾਰ-ਵਾਰ ਹੁਣ ਲੈ ਕੇ ਨਹੀਂ ਆਉਂਦੇ ਜਿੰਨਾ ਚਿਰ ਉਹਦਾ ਪੂਰਾ ਮੋਇਸਚਰ ਜਿਹੜਾ 12 ਨਹੀਂ ਹੁੰਦਾ, ਉਹ ਚਿਰ ਲੈ ਕੇ ਨਹੀਂ ਆ ਰਹੇ।
ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਉਸ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਮੰਡੀ 'ਚ?
ਮੰਡੀ ਦੇ ਪ੍ਰਬੰਧਾਂ ਬਾਰੇ ਸਫਾਈ ਹੈ, ਅਸੀਂ ਛਾਂ ਦੇਣੀ ਹੈ ਤੇ ਜੋ ਪਾਣੀ ਦੇ ਪ੍ਰਬੰਧ, ਆਰਓ ਦਾ ਪ੍ਰਬੰਧ ਅਸੀਂ ਇੱਥੇ ਕੀਤਾ, ਠੰਡਾ ਪਾਣੀ ਜਿਹੜੇ ਵਾਟਰ ਕੂਲਰ ਦੇ ਹਿਸਾਬ ਨਾਲ ਅਸੀਂ ਉਹ ਕੀਤਾ ਤੇ ਘੜੇ ਵੀ ਲਾਏ ਆ। ਜਿਹੜਾ ਨਰਮ ਪਾਣੀ ਲੇਬਰਮੈਨ ਨੇ ਜਿਹੜਾ ਉਹ ਆਪਣਾ ਨਰਮ ਪਾਣੀ ਪੀਣਾ ਹੁੰਦਾ ਹੈਗਾ, ਉਹ ਜਿਹੜਾ ਨੋਰਮਲ ਹੁੰਦਾ, ਉਹ ਪਾਣੀ ਉਹਨਾਂ ਵਾਸਤੇ ਰੱਖਿਆ ਗਿਆ। ਅੱਜ ਅਸੀਂ ਆਪਣਾ ਨਗਰ ਕੌਂਸਲ ਤੋਂ ਜਿਹੜੀ ਫੌਗਿੰਗ ਮਸ਼ੀਨ ਹੁੰਦੀ ਹੈ ਜੋ ਕਿ ਮੱਛਰ ਮਾਰਨ ਵਾਲੀ, ਸ਼ਾਮ ਨੂੰ ਅਸੀਂ ਛਿੜਕਾਅ ਵੀ ਕਰ ਰਹੇ ਹਾਂ ਇਸ ਗੱਲ ਦਾ ਵੀ ਉਹ ਉਹਦੀ ਧੂੰਆਂ ਕਰਾਂਗੇ ਤੇ ਮੱਛਰ ਤੋਂ ਵੀ ਨਿਜਾਤ ਪਾਵਾਂਗੇ।